ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ ਬਾਰਾਂ ਦਸੰਬਰ ਹੈ ਤੋਂ punjab ਦੀਆਂ ਪੰਜ ਸ਼ਹਿਰਾਂ ਤੇ ਤਰਤਾਲੀ ਨਗਰ ਕੌਂਸਲਾਂ ਜਿਹੜੇ ਇੱਕੀ ਦਸੰਬਰ ਜਿਹੜੇ ਚੁਣਾਵ ਹੋਣੇ, ਤਾਂ ਅੱਜ ਬਾਰਾਂ ਦਸੰਬਰ ਨੂੰ ਅੱਜ ਨੋਮੀਨੇਸ਼ਨ ਦਾ ਦਿਨ ਹੈ। ਅੱਜ ਉਹ ਦਿਨ ਹੋਵੇਗਾ ਜਦੋਂ ਸਾਰੇ ਉਮੀਦਵਾਰ, ਅਗਰ ਜ਼ਿਲ੍ਹਾ ਲੁਧਿਆਣਾ ਦੀ ਗੱਲ ਕੀਤੀ ਜਾਵੇ ਤੇ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਜਿਹੜਾ ਅੱਜ ਸਾਰੇ ਜਿਹੜੇ ਉਮੀਦਵਾਰ ਹੈ ਉਹ ਆਪਣੇ ਅੱਜ ਨੋਮੀਨੇਸ਼ਨ ਫਾਈਲ ਕਰਨਗੇ। ਤੋਂ ਇਸ ਟਾਈਮ ਮੌਜੂਦ ਅਸੀਂ ਲੁਧਿਆਣਾ ਦੇ ਅ, ਨਵੀਂ ਕੋਰਟ ਦੇ ਵਿੱਚ, ਜਿੱਥੇ ਤੁਹਾਨੂੰ ਦੱਸ ਦਈਏ ਕਿ ਤਕਰੀਬਨ ਇੱਥੋਂ ਚਾਲੀ ਤੋਂ ਲੈ ਕੇ ਇਕਵੰਜਾ ਤੱਕ ਦੇ ਵਾਰਡ ਹੈਗੇ, ਉਹਨਾਂ ਦੀ ਇੱਥੇ ਨੋਮੀਨੇਸ਼ਨ ਜਿਹੜੀ ਆ ਉਮੀਦਵਾਰਾਂ ਦੀਆਂ ਫਾਈਲ ਹੋਣਗੀਆਂ, ਯਾਨੀ ਕਿ ਆਪਣੇ ਸਾਰੇ ਦਸਤਾਵੇਜ਼ ਅੱਜ ਐਸੇ ਅ, ਜ਼ਿਲ੍ਹਾ ਲੁਧਿਆਣਾ ਪ੍ਰਸ਼ਾਸਨ ਨੂੰ ਦੇਣਗੇ ਤੇ ਆਪਣੇ ਅਗਲੇ, ਯਾਨੀ ਕਿ ਅੱਜ ਸ਼ਾਮ ਤੋਂ ਨੋਮੀਨੇਸ਼ਨ ਤੋਂ ਬਾਅਦ ਅੱਜ ਆਪਣਾ ਚੁਣਾਵ ਪ੍ਰਚਾਰ ਤੇਜ਼ ਕਰ ਦੇਣਗੇ, ਕਿਉਂਕਿ ਸਮਾਂ ਬਹੁਤ ਘੱਟ ਹੈਗਾ, ਕਿਉਂਕਿ ਕੁਝ ਦਿਨ ਰਹਿ ਗਏ ਇੱਕੀ ਦਸੰਬਰ ਤੱਕ। ਉੱਨੀ ਨੂੰ ਜਿਹੜੀ ਦਸੰਬਰ ਨੂੰ ਆ ਚੁਣਾਵ ਪ੍ਰਕਿਰਿਆ ਉਹ ਤੇ ਬਿਲਕੁਲ ਬੰਦ ਹੋ ਜਾਏਗੀ। ਤਾਂ ਚਾਲੀ ਵਾਰਡ ਤੋਂ ਲੈ ਕੇ ਇਕਵੰਜਾ ਵਾਰਡ ਤੱਕ ਜਿਹੜੇ ਨੋਮੀਨੇਸ਼ਨ ਜਿਹੜੇ ਲੋਕਾਂ ਦੇ ਉਮੀਦਵਾਰਾਂ ਦੇ ਪੱਤਰ ਉਹ ਇਸ ਜਗ੍ਹਾ ਤੇ ਦਾਖਲ ਹੋਣਗੇ, ਕਿਉਂਕਿ ਅ, ਸਮਾਂ ਬਹੁਤ ਘੱਟ ਮਿਲਿਆ ਸੀ ਤਾਂ ਅ, ਕੌ- ਨਗਰ ਕੌਂਸਲਾਂ ਵਾਸਤੇ। ਤਾਂ ਅੱਜ ਸਵੇਰ ਤੋਂ ਹੀ ਇਲਾਕੇ ਦੇ ਵਿੱਚ ਕਾਫੀ ਇਸ ਅ, ਨਵੀਂ ਕਚਹਿਰੀ ਦੇ ਵਿੱਚ ਜਿਹੜੀ ਡਿਸਟ੍ਰਿਕਟ ਜ਼ਿਲ੍ਹਾ ਪ੍ਰਸ਼ਾਸਨ ਦੀ ਕੋਰਟ ਦੇ ਵਿੱਚ ਕਾਫੀ ਸਵੇਰ ਤੋਂ ਹੀ ਜਿਹੜੀ ਉਮੀਦਵਾਰ ਹੈ ਆਪਣੇ ਨੋਮੀਨੇਸ਼ਨ ਨੂੰ ਲੈ ਕੇ ਉਹ ਲਗਾਤਾਰ ਆਪਣੇ ਵਾਰਡ ਦੇ ਵਾਈਜ਼ ਆਪਣੇ ਜਿਹੜੇ ਨੋਮੀਨੇਸ਼ਨ ਦਾਖਲ ਕਰਵਾ ਰਹੇ ਆ। ਤਾਂ ਕਿਤੇ ਤੇ ਆ ਕੇ ਹੁਣ ਨੋਮੀਨੇਸ਼ਨ ਤੋਂ ਬਾਅਦ ਜਿਹੜੀ ਪ੍ਰਕਿਰਿਆ, ਯਾਨੀ ਕਿ ਚੁਣਾਵ ਪ੍ਰਕਿਰਿਆ ਹੁਣ ਬਿਲਕੁਲ ਤੇਜ਼, ਪ੍ਰਚਾਰ ਹੈ ਉਹ ਤੇਜ਼ ਕਰ ਦੇਣਗੇ, ਕਿਉਂਕਿ ਸਮਾਂ ਬਹੁਤ ਘੱਟ ਹੈ। ਉੱਨੀ ਦਸੰਬਰ ਸ਼ਾਮ ਤਕਰੀਬਨ ਛੇ ਵਜੇ ਤੱਕ ਚੁਣਾਵ ਪ੍ਰਕਿਰਿਆ ਜਿਹੜੀ ਪ੍ਰਚਾਰ ਹੈ ਉਹ as per Punjab Election Commission ਵੱਲੋਂ ਜ- ਅ, ਚੁਣਾਵ ਪ੍ਰਚਾਰ ਤੇ ਬਿਲਕੁਲ ਪਾਬੰਦੀ ਹੋ ਜਾਏਗੀ। ਤਾਂ ਇੱਕੀ ਦਸੰਬਰ ਨੂੰ ਜਿਹੜੇ ਅ, ਪੰਜ ਨਗਰ ਪ- ਅ, ਨਿਗਮਾਂ ਦੇ ਜਿਹੜੇ ਚੋਣ, ਇਸ ਨਾਲ ਤਰਤਾਲੀ ਨਗਰ ਕੌਂਸਲ ਦੇ ਜਿਹੜੇ ਚੋਣ ਹੋਣਗੇ। ਤਾਂ ਕਿਤੇ ਆ ਕੇ ਹੁਣ ਅ, ਸਮਾਂ ਘੱਟ ਹੋਣ ਦੇ ਬਾਵਜੂਦ ਵੀ ਜਿਹੜੇ ਉਮੀਦਵਾਰਾਂ 'ਚ ਕਾਫੀ ਜੋਸ਼ ਦਿਖਾਇਆ ਜਾ ਰਿਹਾ ਤੇ ਤਮਾਮ ਇਹ ਉਮੀਦਵਾਰ ਜਿਹੜੇ ਸਵੇਰ ਤੋਂ ਹੀ ਲਾਈਨਾਂ 'ਚ ਲੰਗ- ਲਾ ਕੇ ਆਪਣੇ ਜਿਹੜੇ ਨੋਮੀਨੇਸ਼ਨ ਜਿਹੜੀਆਂ ਫਾਈਲਾਂ ਉਹ ਅੱਜ ਜਮ੍ਹਾਂ ਕਰਾ ਰਹੇ ਆ। ਤਾਂ ਕਿਤੇ ਆ ਕੇ ਸਮਾਂ ਘੱਟ ਨੂੰ ਲੈ ਕੇ ਵੀ ਉਮੀਦਵਾਰਾਂ ਵਿੱਚ ਹਜੇ ਉਤਸ਼ਾਹ ਦੇਖਿਆ ਜਾ ਰਿਹਾ। ਤਾਂ ਬਾਰਾਂ ਦਸੰਬਰ ਅੱਜ ਅੱਜ ਲਾਸਟ ਦਿਨ ਹੈ। ਅੱਜ ਨਗਰ ਨਿਗਮ ਅਗਰ ਲੁਧਿਆਣਾ ਦੀ ਗੱਲ ਕੀਤੀ ਜਾਵੇ, ਜ਼ਿਲ੍ਹਾ ਲੁਧਿਆਣਾ ਜਿਹੜੇ ਨਗਰ ਨਿਗਮ ਦੀ ਚੋਣਾਂ ਦੀਆਂ ਉਹ ਜਿਹੜੇ ਅੱਜ ਅੱਜ ਆਪਣਾ ਲਾਸਟ ਦਿਨ ਆ ਬਾਰਾਂ ਦਸੰਬਰ ਦਾ, ਤੇ ਇਸ ਤੋਂ ਬਾਅਦ ਹਰ ਉਮੀਦਵਾਰ ਆਪਣਾ ਚੁਣਾਵ ਪ੍ਰਚਾਰ ਜਿਹੜਾ ਉਹ ਤੇਜ਼ ਕਰ ਦੇਗਾ, ਕਿਉਂਕਿ ਉੱਨੀ ਜਿਹੜਾ ਦਸੰਬਰ ਹੋਊਗਾ, ਤਕਰੀਬਨ ਸ਼ਾਮੀ ਛੇ ਵਜੇ ਸਮਾਂ ਦਿੱਤਾ ਗਿਆ, ਉਹ ਚੁਣਾਵ ਪ੍ਰਕਿਰਿਆ ਜਿਹੜਾ ਪ੍ਰਚਾਰ ਆ ਉਹ ਉਸ ਤੇ ਅ, ਰੋਕ ਲੱਗ ਜਾਏਗੀ punjab ਦੇ ਇਲੈਕਸ਼ਨ ਕਮਿਸ਼ਨ ਵੱਲੋਂ। ਤਾਂ ਇੱਕੀ ਦਸੰਬਰ ਦੇ ਇਲੈਕਸ਼ਨ ਹੋਣਗੇ, ਤਾਂ ਉਸ ਤੋਂ ਬਾਅਦ ਅ, ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਦੀ ਵੀ ਤਿਆਰੀਆਂ ਮੁਕੰਮਲ ਕਰ ਦਿੱਤੀਆਂ ਗਈਆਂ। ਤਾਂ ਅੱਜ ਸਾਰੀਆਂ ਤਿਆਰੀਆਂ ਨੂੰ ਲੈ ਕੇ ਵੀ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਨੇ, ਅਗਰ ਅ, ਲੁਧਿਆਣਾ ਜ਼ਿਲ੍ਹਾ ਕੋਰਟ ਦੀ ਗੱਲ ਕੀਤੀ ਜਾਵੇ, ਤਿਆਰੀਆਂ ਮੁਕੰਮਲ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।